ਸਪੈਸ਼ਲ ਚਾਈਲਡ ਭਾਵ ਜਿਹਦਾ ਦਿਮਾਗ ਘੱਟ ਕੰਮ ਕਰਦਾ ਹੈ। ਅਗਰ ਇਸ ਤਰ੍ਹਾਂ ਦਾ ਬੱਚਾ ਕਿਸੇ ਦੇ ਘਰ ਪੈਦਾ ਹੁੰਦਾ ਤਾਂ ਸਭ ਤੋਂ ਬੜੀ ਸਮੱਸਿਆ ਇਹ ਹੁੰਦੀ ਹੈ ਕਿ ਉਸ ਦਾ ਪਾਲਣ ਪੋਸ਼ਣ ਕਿੱਦਾਂ ਹੋਵੇਗਾ। ਜਿਉਂ-ਜਿਉਂ ਬੱਚਾ ਇਹ ਬੜਾ ਹੁੰਦਾ ਜਾਂਦਾ ਤਾਂ ਜ਼ਿੰਮੇਵਾਰੀ ਪਰਿਵਾਰ 'ਤੇ ਵੱਧਦੀ ਜਾਂਦੀ ਹੈ, ਮਾਂ-ਬਾਪ 'ਤੇ ਵੱਧਦੀ ਜਾਂਦੀ ਹੈਗੀ ਹੈ। ਅਤੇ ਅਗਰ ਲੜਕੀ ਹੋਵੇ ਤਾਂ ਇਹ ਜ਼ਿੰਮੇਵਾਰੀ ਪਹਾੜ ਦੀ ਤਰ੍ਹਾਂ ਦਿਖਾਈ ਦਿੰਦੀ ਹੈ ਕਿ ਆਖਰਕਾਰ ਇਸ ਬੱਚੀ ਦਾ ਪਾਲਣ ਪੋਸ਼ਣ ਕਿੱਦਾਂ ਕੀਤਾ ਜਾਵੇਗਾ। ਪਰ ਇੱਕ ਸੰਸਥਾ ਹੈ ਜਿਨ੍ਹਾਂ ਵੱਲੋਂ ਸਹਿਯੋਗ ਸਕੂਲ ਆਫ ਸਪੈਸ਼ਲ ਐਜੂਕੇਸ਼ਨ ਦੇ ਨਾਮ 'ਤੇ ਸੰਗਰੂਰ ਵਿੱਚ ਸਕੂਲ ਖੋਲ੍ਹਿਆ ਗਿਆ, ਜਿੱਥੇ ਕਿ ਬੱਚਿਆਂ ਨੂੰ, ਇਸ ਤਰ੍ਹਾਂ ਦੇ ਬੱਚੇ ਜਿਹੜੇ ਕਿ ਸਪੈਸ਼ਲ ਚਾਈਲਡ ਹੈ, ਉਹਨਾਂ ਨੂੰ ਸਪੈਸ਼ਲ ਐਜੂਕੇਸ਼ਨ ਦਿੱਤੀ ਜਾਂਦੀ ਹੈ। ਬਚਪਨ ਤੋਂ ਲੈ ਕੇ ਵੱਡੇ ਹੋਣ ਤੱਕ ਉਹਨਾਂ ਨੂੰ ਐਜੂਕੇਟ ਕੀਤਾ ਜਾਂਦਾ ਤਾਂ ਕਿ ਉਹ ਕੁਝ ਗੱਲ ਸਮਝ ਸਕੇ, ਕੁਝ ਲਿਖ ਸਕੇ, ਕੁਝ ਪੜ੍ਹ ਸਕੇ ਅਤੇ ਆਪਣੀ ਜਿਹੜੀ ਦਿਨਚਰਿਆ ਹੈਗੀ ਹੈ ਉਹਨੂੰ ਕਰਨ ਦੇ ਵਿੱਚ ਉਹ ਪੂਰੀ ਤਰ੍ਹਾਂ ਨਾਲ ਸਕਸ਼ਮ ਹੋ ਸਕੇ। ਪਰਿਵਾਰਾਂ ਦੇ ਬੱਚੇ ਨੇ, ਉਹਨਾਂ ਨੂੰ ਉੱਥੇ ਲਿਆਂਦਾ ਜਾਂਦਾ। ਜਿਹੜੇ ਫੈਮਲੀਜ਼ ਨੇ ਉਹਨਾਂ ਦੀਆਂ ਗੱਡੀਆਂ ਜਿਹੜੀਆਂ ਰੱਖੀਆਂ ਹੋਈਆਂ ਨੇ ਘਰ ਤੋਂ ਲਿਆਉਣ ਵਾਸਤੇ, ਤਾਂ ਕਿ ਬੱਚੇ ਜਿਹੜੇ ਸਪੈਸ਼ਲ ਨੇ ਉਹ ਆਪਣੇ ਆਪ ਨਹੀਂ ਆ ਸਕਦੇ। ਜਿਹੜੀ ਵੈਨਸ ਹੈ ਉਹ 'ਚੋਂ ਘਰ ਤੋਂ ਸਕੂਲ ਲਿਆ ਜਾਂਦਾ, ਕੁਝ ਬੱਚਿਆਂ ਨੂੰ ਹੋਸਟਲ 'ਚ ਵੀ ਰੱਖਿਆ ਜਾਂਦਾ ਹੈਗਾ। ਅੱਜ ਇਸ ਸਕੂਲ ਦੇ ਡਾਇਰੈਕਟਰ, ਪ੍ਰਿੰਸੀਪਲ ਜਿਹਨੂੰ ਅਸੀਂ ਕਹੀਏ, ਜਿਹਦਾ ਨਾਮ ਹੈਗਾ ਆ ਅਮਰਜੀਤ ਸਿੰਘ ਮਾਨ, ਡਾਕਟਰ ਅਮਰਜੀਤ ਸਿੰਘ ਮਾਨ, ਜਿਹੜੇ ਕਿ ਦੋ ਹਜ਼ਾਰ ਛੇ ਤੋਂ ਇਹ ਸਕੂਲ ਚਲਾ ਰਹੇ ਨੇ। ਇੱਕ ਕਮਰੇ ਤੋਂ ਸ਼ੁਰੂ ਹੋਇਆ ਇਹ ਸਕੂਲ ਅੱਜ ਇੱਕ ਦੋ ਮੰਜ਼ਲਾ ਇਮਾਰਤ ਦਾ ਰੂਪ ਧਾਰਨ ਕਰ ਚੁੱਕਿਆ। ਉਹਦੇ ਵਿੱਚ ਹੋਸਟਲ ਵੀ ਬਣਾਇਆ ਗਿਆ ਹੈਗਾ। ਬੱਚੇ ਪੜ੍ਹਾਈ ਕਰਦੇ ਨੇ ਤੇ ਉਹਨਾਂ ਨੂੰ ਲੈ ਕੇ ਉਹ ਬਹੁਤ ਖੁਸ਼ ਆ। ਉਹ ਕਹਿੰਦੇ ਨੇ ਕਿ ਆਓ ਅਸੀਂ ਇਹਨਾਂ ਤੇ ਹੱਸੀਏ ਨਾ, ਇਹਨਾਂ ਦੇ ਨਾਲ ਹੱਸੀਏ, ਭਾਵ ਇਹਨਾਂ ਦੀ ਜ਼ਿੰਦਗੀ ਨੂੰ ਖੁਸ਼ਹਾਲ ਕਰੀਏ ਤੇ ਅਸੀਂ ਇਹਨਾਂ ਦੀ ਜ਼ਿੰਦਗੀ ਵਿੱਚ ਜੋ ਹਾਸਾ ਹੈ ਉਹ ਲੈ ਕੇ ਆਈਏ ਔਰ ਇਹਨਾਂ ਦੇ ਜੀਵਨ ਦਾ ਅਸੀਂ ਇੱਕ ਹਾਸਿਆਂ ਭਰੀ ਜਿਹੜੀ ਜ਼ਿੰਦਗੀ ਹੈ ਉਹ ਬਣਾਈਏ। ਤੇ ਅੱਜ ਦੇ Mahapurakh ਪ੍ਰੋਗਰਾਮ ਵਿੱਚ ਅਸੀਂ ਡਾਕਟਰ ਅਮਰਜੀਤ ਸਿੰਘ ਮਾਨ ਨਾਲ ਮਿਲਾਂਗੇ ਤੇ ਜਾਣਾਂਗੇ ਕਿ ਕਿਸ ਤਰ੍ਹਾਂ ਨਾਲ ਉਹ ਇਸ ਸਪੈਸ਼ਲ ਸਕੂਲ ਨੂੰ ਚਲਾ ਰਹੇ ਨੇ।
Very good. ਅੱਗੇ One, two, three, four.
Zee Punjab Haryana Himachal ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਸਵਾਗਤ ਹੈ। ਅੱਜ ਜੀ ਮੀਡੀਆ ਦੀ ਟੀਮ ਜੋ ਹੈ ਉਹ ਸੰਗਰੂਰ ਪਹੁੰਚੀ ਹੈ। ਸੰਗਰੂਰ ਦੇ ਵਿੱਚ ਸਹਿਯੋਗ school of special education, special ਤੋਂ ਭਾਵ ਹੈ ਜਿਹੜੇ ਕਿ ਸਪੈਸ਼ਲ ਬੱਚਿਆਂ ਨੂੰ ਐਜੂਕੇਟ ਕਰਦੇ ਨੇ। ਸਾਡੇ ਨਾਲ ਡਾਕਟਰ ਅਮਰਜੀਤ ਸਿੰਘ ਮਾਨ ਜੀ ਹੈ। ਮਾਨ ਸਾਹਿਬ, ਤੁਹਾਡਾ ਜੀ ਮੀਡੀਆ 'ਚ ਬਹੁਤ ਬਹੁਤ ਸਵਾਗਤ ਹੈ।
ਜੀ, ਮੀਡੀਆ ਦਾ ਧੰਨਵਾਦ ਜੀ। ਹਾਂਜੀ
ਤੇ ਅਸੀਂ ਇਹ ਚਾਹੁੰਦੇ ਹਾਂ ਕਿ ਤੁਸੀਂ ਇਹ ਜਿਹੜਾ ਸਪੈਸ਼ਲ ਬੱਚਿਆਂ ਦਾ ਸਕੂਲ ਹੈਗਾ ਆ, ਇਹ ਤੁਸੀਂ ਕਿਸ ਤਰ੍ਹਾਂ ਖੋਲ੍ਹਿਆ, ਤੁਹਾਡੇ ਮਨ 'ਚ ਕਿਸ ਤਰ੍ਹਾਂ ਗੱਲ ਆਈ ਕਿ ਇਹ ਬੱਚਿਆਂ ਵਾਸਤੇ ਵੀ ਸਕੂਲ ਚਾਹੀਦਾ ਜਿਹਨੂੰ ਕਿ ਲੋਕੀ ਘਰ 'ਚ ਰੱਖ ਲੈਂਦੇ ਆ ਜਾਂ ਘਰ ਤੋਂ ਬਾਹਰ ਨਹੀਂ ਕੱਢਣਾ ਚਾਹੁੰਦੇ ਜਾਂ ਬਰਡਨ ਸਮਝਦੇ ਆ, ਤੁਸੀਂ ਉਹਨਾਂ ਨੂੰ ਐਜੂਕੇਸ਼ਨ ਕਰਨ ਦਾ ਕਿਸ ਤਰ੍ਹਾਂ ਟੀਚਾ ਰੱਖਿਆ?
ਹਾਂਜੀ ਹਾਂਜੀ ਹਾਂਜੀ, ਠੀਕ ਹੈ। ਅਸੀਂ ਨਾ ਜੀ, ਸਾਡੀ ਜਿਹੜੀ ਸੰਸਥਾ ਹੈ Scientific Awareness and Social Welfare Forum, ਉਹਦੇ ਵੱਲੋਂ ਵੱਖ-ਵੱਖ ਵਿਸ਼ਿਆਂ ਤੇ ਐਮੀਨੈਂਟ ਪਰਸਨੈਲਿਟੀਜ਼ ਪੰਜਾਬ ਦੀਆਂ ਬੁਲਾ ਕੇ ਸੈਮੀਨਾਰ ਕਰਾਉਂਦੇ ਸੀ ਸੰਗਰੂਰ। ਘੱਟੋ ਘੱਟ ਮੇਰੇ ਖਿਆਲ ਪੈਂਤੀ ਚਾਲੀ ਵਿਸ਼ਿਆਂ ਤੇ ਅਸੀਂ ਸੈਮੀਨਾਰ ਕਰਾਏ। ਇੱਕ ਵਾਰ ਅਸੀਂ ਸੋਸ਼ਲ ਵਰਕ ਤੇ ਮਤਲਬ ਸੈਮੀਨਾਰ ਕਰਾਇਆ, ਪਟਿਆਲੇ ਤੋਂ ਪ੍ਰੋਫੈਸਰ ਐਨ ਐਸ ਸੋਢੀ ਬੁਲਾਏ, ਜਿਹੜੇ ਉੱਥੇ ਨਵਜੀਵਨੀ ਸਕੂਲ ਆਫ ਸਪੈਸ਼ਲ ਐਜੂਕੇਸ਼ਨ ਚਲਾ ਰਹੇ ਸੀਗੇ। ਲੈਕਚਰ ਹੋ ਗਿਆ, ਉਦੋਂ ਬਾਅਦ ਉਹ ਕਹਿੰਦੇ ਵੀ ਮੈਂ ਚਾਹੁੰਦਾ ਵੀ ਤੁਸੀਂ ਸੰਗਰੂਰ 'ਚ ਵੀ ਸਪੈਸ਼ਲ ਬੱਚਿਆਂ ਦਾ ਸਕੂਲ ਸ਼ੁਰੂ ਕਰੋ। ਅਸੀਂ ਕਿਹਾ ਸਾਡੇ ਕੋਲੇ ਨਾ ਪੈਸਾ ਹੈ, ਨਾ ਬਿਲਡਿੰਗ ਹੈ, ਕੁਝ ਵੀ ਨਹੀਂ ਹੈ। ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਸ਼ੁਰੂ ਕਰੋ। ਮੇਰਾ ਇੱਕ ਨਾ ਜੀ ਕੁਦਰਤ ਵੱਲੋਂ ਹੀ ਹਿੰਮਤ ਦਿੱਤੀ ਹੋਈ ਹੈ ਕਿ ਭਾਵੇਂ ਕੁਝ ਵੀ ਨਾ ਕੁਝ ਹੋਵੇ, ਅਨਾਉਂਸ ਕਰ ਦੇਣਾ ਕਿ ਅਸੀਂ ਸ਼ੁਰੂ ਕਰਾਂਗੇ। ਅਗਲੇ ਦਿਨ ਮੈਂ ਅਖਬਾਰ 'ਚ ਨਿਊਜ਼ ਦੇਤੀ ਕਿ ਅਸੀਂ ਸਪੈਸ਼ਲ ਸਕੂਲ ਸ਼ੁਰੂ ਕਰਨਾ ਚਾਹੁੰਦੇ ਹਾਂ। ਇੱਕ ਇੱਥੇ ਹਰੀਪੁਰੇ ਸਕੂਲ ਚੱਲਦਾ ਸੀ ਪ੍ਰਾਈਵੇਟ, ਉਹ ਮੈਡਮ ਮੰਜਲਾ ਸ਼ਰਮਾ ਦਾ ਫੋਨ ਆਇਆ ਕਿ ਮੈਂ ਤਾਂ ਕਦੋਂ ਦੀ ਚਾਹੁੰਦੀ ਸੀ ਵੀ ਕੋਈ ਸਕੂਲ ਇੱਦਾਂ ਦਾ ਹੋਵੇ, ਤੁਸੀਂ ਮੇਰੇ ਸਕੂਲ 'ਚ ਇੱਕ ਕਮਰਾ ਲੈ ਲਓ। ਗੱਲ ਬਣ ਗਈ। ਅਸੀਂ ਪ੍ਰੋਫੈਸਰ ਐਨ ਐਸ ਸੋਢੀ ਜੀ ਨੂੰ ਬੁਲਾਇਆ, ਅਖਬਾਰਾਂ 'ਚ ਦਿੱਤਾ ਕਿ ਅਸੀਂ ਸਕੂਲ ਚਲਾਉਣਾ ਚਾਹੁੰਦੇ ਹਾਂ, ਬੱਚੇ ਜਿਨ੍ਹਾਂ ਦੇ ਘਰਾਂ 'ਚ ਹੈਗੇ ਨੇ ਅਤੇ ਉਹ ਸਾਡੇ ਕੋਲੇ ਆਉਣ। ਪੰਜ ਬੱਚੇ ਮਿਲ ਗਏ, ਇੱਕ ਟੀਚਰ ਰੱਖ ਲਈ ਅਸੀਂ, ਇੱਕ ਰਿਕਸ਼ੇ 'ਤੇ ਸ਼ੁਰੂ ਕਰਤਾ ਬੱਚਿਆਂ ਨੂੰ ਲੈ ਕੇ ਆਉਣਾ। ਉੱਥੋਂ ਇਹ ਕਹਾਣੀ ਸ਼ੁਰੂ ਹੋ ਗਈ ਸਕੂਲ ਦੀ। ਅਸੀਂ ਉੱਥੇ ਚਲਾਉਂਦੇ ਰਹੇ, ਫਿਰ ਕਿਸੇ ਨੇ ਇੱਕ ਟੁੱਟੀ ਫੁੱਟੀ ਵੈਨ ਦੇ ਦਿੱਤੀ, ਅਸੀਂ ਉਸ 'ਤੇ ਬੱਚਿਆਂ ਨੂੰ ਲਿਆਉਣਾ ਸ਼ੁਰੂ ਕਰਤਾ।
ਕਿਸ ਸੰਨ ਦੇ ਵਿੱਚ ਇਹ ਤੁਸੀਂ ਜਿਹੜਾ ਸੀਗਾ ਸਕੂਲ ਚਲਾਉਣ ਦਾ ਜਿਹੜਾ ਫੈਸਲਾ ਲਿਆ?
ਹਾਂ, ਦੋ ਹਜ਼ਾਰ ਛੇ ਦੇ ਵਿੱਚ ਜੀ, ਪੰਦਰਾਂ ਅਗਸਤ ਦੋ ਹਜ਼ਾਰ ਛੇ ਤੋਂ ਅਸੀਂ ਸ਼ੁਰੂ ਕੀਤਾ ਇਹ। ਤਾਂ ਇੱਥੇ ਡਿਪਟੀ ਕਮਿਸ਼ਨਰ ਸੀ ਸ੍ਰੀ ਐਸ ਆਰ ਲੱਦੜ ਆ ਗਏ। ਉਹ ਪਹਿਲਾਂ ਬਠਿੰਡੇ ਇੱਦਾਂ ਦਾ ਇੱਕ ਸਕੂਲ ਬਣਾ ਕੇ ਆਏ ਸੀ, ਉਹਨਾਂ ਦਾ ਇਹਨਾਂ ਬੱਚਿਆਂ 'ਚ ਇੰਟਰਸਟ ਸੀਗਾ। ਮੈਂ ਉਹਨਾਂ ਨੂੰ ਮਿਲਿਆ, ਗੱਲਬਾਤ ਕੀਤੀ ਉਹਨਾਂ ਨਾਲ ਵੀ ਸਾਨੂੰ ਕੋਈ ਹੋਰ ਜਗ੍ਹਾ ਲੱਭ ਕੇ ਦਿਓ। ਇੱਥੇ ਇੱਕ ਢਿੱਲੋਂ ਫੈਮਿਲੀ ਹੈ, ਉਹਨਾਂ ਨੇ ਪ੍ਰਾਇਮਰੀ ਸਕੂਲ ਕਿਸ਼ਨਪੁਰਾ ਬਸਤੀ ਬਿਲਡਿੰਗ ਆਪਦੀ ਡੋਨੇਟ ਕਰਤੀ ਸੀ ਸਾਰੀ ਜਿੰਨੀ ਸੀਗੀ, ਭਾਵੇਂ ਛੋਟੇ ਛੋਟੇ ਕਮਰੇ ਸੀਗੇ। ਉੱਥੇ ਤਿੰਨ ਕਮਰੇ ਖਾਲੀ ਸੀ। ਡੀ ਸੀ ਸਾਹਿਬ ਨੇ ਡੀ ਓ ਪ੍ਰਾਇਮਰੀ ਨੂੰ ਕਿਹਾ ਕਿ ਤੁਸੀਂ ਇਹ ਤਿੰਨ ਕਮਰੇ ਇੱਕ ਵਾਰੀ ਇਹ ਸੰਸਥਾ ਦੇ ਬੱਚਿਆਂ ਲਈ ਦੇ ਦਿਓ। ਅਸੀਂ ਉੱਥੇ ਸ਼ਿਫਟ ਕਰ ਲਿਆ ਜੀ ਦੋ ਹਜ਼ਾਰ ਸੱਤ ਦੇ ਵਿੱਚ, ਇੱਕ ਸਾਲ ਬਾਅਦ। ਉੱਥੇ ਅਸੀਂ ਨਾ ਬੱਚਿਆਂ ਦਾ ਕਲਚਰਲ ਪ੍ਰੋਗਰਾਮ ਕਰਾਉਂਦੇ, ਬਹੁਤ ਹਾਈ ਲੈਵਲ ਦਾ, ਜਿਵੇਂ ਆਮ ਬੱਚੇ ਯੂਨੀਵਰਸਿਟੀਆਂ 'ਚ ਸਕੂਲਾਂ 'ਚ ਕਰਦੇ ਨੇ, ਉੱਦਾਂ ਦਾ ਸੱਭਿਆਚਾਰਕ ਪ੍ਰੋਗਰਾਮ ਹੁੰਦਾ ਸੀ। ਇੱਕ ਇੱਥੇ ਐਨ ਆਰ ਆਈ ਆਉਣੇ ਸ਼ੁਰੂ ਹੋ ਗਏ, ਨਾਗਪੁਰ ਦੇ ਸੀ ਬੇਸਿਕਲੀ, ਅਤੇ ਉੱਦਾਂ ਉਹ ਜਰਮਨੀ 'ਚ ਸੈੱਟ ਸੀਗੇ, ਅਤੇ ਉਹ ਇੱਕ ਪਰਿਵਾਰ ਨਾਲ ਉਹਨਾਂ ਦੀ ਨੇੜਤਾ ਸੀ। ਇੱਥੇ ਉਹ ਸੋਸ਼ਲ ਵਰਕ ਕਰਦੇ ਸੀ ਆ ਕੇ। ਅਸੀਂ ਉਹਨਾਂ ਨੂੰ ਮੁੱਖ ਮਹਿਮਾਨ ਬੁਲਾ ਲਿਆ ਇੱਕ ਫੰਕਸ਼ਨ 'ਤੇ। ਮੁੱਖ ਮਹਿਮਾਨ ਦੇ ਤੌਰ 'ਤੇ ਉਹ ਆਏ, ਮੁੜ ਗਏ, ਕੋਈ ਅਨਾਉਂਸ ਨਾ ਕੀਤਾ। ਸਾਰੇ ਮੈਂਬਰ ਨਿਰਾਸ਼ ਕਿ ਸਰ ਵੀ ਡਾਕਟਰ ਮਾਨ ਕੋਈ ਅਨਾਉਂਸ ਤਾਂ ਕੀਤਾ ਨਾ, ਫਾਇਦਾ ਕੀ ਹੋਇਆ? ਸ਼ਾਮ ਨੂੰ ਉਹਨਾਂ ਦਾ ਫੋਨ ਆ ਗਿਆ ਕਿ ਮੈਨੂੰ ਇਹ ਦੱਸੋ ਕਿ ਤੁਹਾਡੀ ਰਿਕੁਆਇਰਮੈਂਟ, ਲੋੜ ਕੀ ਹੈ, ਐਵੇਂ ਨਹੀਂ ਮੈਂ ਪੈਸੇ ਦਿੰਦਾ ਹੁੰਦਾ। ਮੈਂ ਉਹਨਾਂ ਨੂੰ ਦੱਸਿਆ ਕਿ ਲੋੜ ਸਾਡੀ ਸਰ ਇਹ ਹੈ ਕਿ ਅਸੀਂ ਇੱਕ ਮੰਗਵੇਂ ਉਧਾਰੇ ਸਕੂਲ 'ਚ ਚਲਾ ਰਹੇ ਹਾਂ, ਨਿੱਕੇ ਨਿੱਕੇ ਕਮਰੇ ਸਕੂਲ, ਸਾਡੇ ਕੋਲੇ ਆਪਦੀ ਬਿਲਡਿੰਗ ਹੋਵੇ, ਜ਼ਮੀਨ ਹੋਵੇ। ਤਾਂ ਉਹਨਾਂ ਨੇ ਉਦੋਂ ਹੀ ਕਹਿ ਤਾ ਕਿ ਤੁਸੀਂ ਕਿਤੇ ਵੀ ਆਸੇ-ਪਾਸੇ ਥੋੜ੍ਹੀ ਸਸਤੀ ਜ਼ਮੀਨ ਲੱਭ ਲਓ, ਦੋ ਹਜ਼ਾਰ ਗਜ, ਪੈਸੇ ਮੈਂ ਦੇਵਾਂਗਾ। ਅਸੀਂ ਪੰਦਰਾਂ ਵੀਹ ਦਿਨ 'ਚ ਹੀ ਆਹ ਜਗ੍ਹਾ ਲੱਭ ਲਈ, ਦੋ ਹਜ਼ਾਰ ਗਜ, ਜਿਹੜੀ ਸਾਢੇ ਬਾਰਾਂ ਲੱਖ ਦੀ ਉਹਨਾਂ ਨੇ ਸਾਨੂੰ ਪਰੇਜ ਪਰਚੇਜ ਕਰਕੇ ਸਾਡੀ ਐਨ ਜੀ ਓ ਦੇ ਨਾਂ 'ਤੇ ਰਜਿਸਟਰੀ ਕਰਾਈ। ਉਹ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਇਹਦੇ ਲਈ ਜਿਹੜਾ ਪੈਸਾ ਬਿਲਡਿੰਗ ਦਾ, ਥੱਲੇ ਤੁਸੀਂ ਨਕਸ਼ਾ ਬਣਾ ਲਓ, ਜਿਹੜਾ ਇਹ ਛੇ ਹਜ਼ਾਰ ਸਕੁਅਰ ਫੁੱਟ ਦੇ ਵਿੱਚ ਜਿੰਨਾ ਖਰਚਾ ਹੋਏਗਾ, ਇਹ ਨਹੀਂ ਕਹਿਣਾ ਕਿ ਇਹ ਇਹਨੇ ਆਪਦੇ ਮਾਂ ਦੇ ਨਾਂ 'ਤੇ ਕਮਰਾ ਬਣਾਇਆ, ਇਹਨੇ ਪਿਓ ਦੇ ਨਾਂ 'ਤੇ, ਸਾਰੀ ਉਹ ਕਹਿੰਦੇ ਜਿਹੜੀ ਮੇਰੀ ਸੰਸਥਾ ਸਾਡੀ ਉਹਨਾਂ ਦੀ ਵੀ ਉਹ ਪੇ ਕਰੂਗੀ।
ਕਿਹੜੀ ਸੰਸਥਾ ਸੀ ਇਹ?
ਉਹਨਾਂ ਦੀ ਆਪ ਦੀ ਬਣਾਈ ਹੋਈ ਸੀਗੀ ਜੀ ਚਿਲਡਰਨ ਦੇ ਨਾਂ 'ਤੇ ਉੱਥੇ ਮਤਲਬ ਹੈ ਨਾ। ਅਤੇ ਫਿਰ ਉਹ ਕਹਿੰਦੇ ਵੀ ਓਕੇ ਤੁਸੀਂ ਸ਼ੁਰੂ ਕਰੋ, ਨੀਂਹ ਪੱਥਰ ਜਿਹੜਾ ਰੱਖਣਾ ਹੁੰਦਾ, ਇੱਕ ਇੱਟ ਲਾਉਣੀ ਹੈ, ਮੈਂ ਇਕੱਲਾ ਹੀ ਆਵਾਂਗਾ, ਕੋਈ ਇਕੱਠ ਨਹੀਂ ਕਰਨਾ, ਪਰ ਪਲੀਜ਼ ਜੇ ਇਕੱਠ ਕੀਤਾ ਤਾਂ ਫਿਰ ਮੈਂ ਪੈਸੇ ਨਹੀਂ ਦੇਵਾਂਗਾ। ਅਸੀਂ ਉਹ ਆਏ ਇੱਕ ਦਿਨ ਹਨੇਰੇ ਹੋਏ ਸ਼ਾਮ ਨੂੰ ਅਤੇ ਇੱਕ ਇੱਟ ਰੱਖ ਕੇ ਉਹ ਸ਼ੁਰੂ ਕਰ ਗਏ, ਮਤਲਬ ਇਸ ਦਾ ਬਿਲਡਿੰਗ ਦਾ ਉਦਘਾਟਨ ਇੱਕ ਤਰ੍ਹਾਂ ਦਾ ਸ਼ੁਰੂ ਕਰਨ ਦਾ ਕਰ ਗਏ। ਅਤੇ ਉਹ ਕਹਿੰਦੇ ਵੀ ਮੈਂ ਪੰਜ ਪੰਜ ਲੱਖ ਤੁਹਾਨੂੰ ਭੇਜਦਾ ਰਹਾਂਗਾ। ਪੰਜ ਲੱਖ ਦੇ ਗਏ। ਅਗਲੇ ਦਿਨ ਜਦੋਂ ਮੈਂ ਬੈਂਕ 'ਚ ਗਿਆ ਤਾਂ ਉਹ ਸਾਢੇ ਪੰਜ ਲੱਖ ਸੀ। ਮੈਂ ਉਹਨੂੰ ਕਿਹਾ ਸਰ ਇਹ ਤਾਂ ਸਾਢੇ ਪੰਜ ਲੱਖ ਹੈ, ਤੁਸੀਂ ਪੰਜ ਕਹਿੰਦੇ ਸੀ। ਕਹਿੰਦੇ ਚਲੋ ਸਾਢੇ ਪੰਜ ਹੋਊ। ਮੈਨੂੰ ਲੱਗਦਾ ਜਿਵੇਂ ਉਹਨਾਂ ਨੇ ਇੱਕ ਟੈਸਟ ਕਰਨਾ ਸੀ ਕਿ ਮੈਂ ਸਾਢੇ ਪੰਜ ਦੇ ਜਾਂ ਇਹ ਮੁੱਕਰਦੇ ਆ ਜਾਂ ਸੱਚ ਦੱਸਦੇ ਨੇ। ਉਹ ਤੋਂ ਬਾਅਦ ਅਸੀਂ ਬਿਲਡਿੰਗ ਸ਼ੁਰੂ ਕਰਤੀ ਜੀ। ਉਹ ਤੋਂ ਬਾਅਦ ਫਿਰ ਉਹ ਸਾਥੋਂ ਈਮੇਲ 'ਤੇ ਇਹ ਫੋਟੋਆਂ ਬਿਲਡਿੰਗ ਬਣੀ ਦੀਆਂ ਪੰਜ ਲੱਖ ਖਰਚੇ ਦੀਆਂ ਮੰਗਵਾ ਲੈਂਦੇ ਸੀ, ਔਰ ਬਿਆਲੀ ਲੱਖ ਰੁਪਇਆ ਇਹ ਬਿਲਡਿੰਗ 'ਤੇ ਅਸੀਂ ਲਾਇਆ। ਉਦੋਂ ਸੱਤ ਕੁ ਸੌ ਰੁਪਇਆ ਸਕੁਅਰ ਫੁੱਟ ਪਈ, ਛੇ ਹਜ਼ਾਰ ਗਜ਼ ਸਾਨੂੰ, ਅਤੇ ਛੇ ਹਜ਼ਾਰ ਸਕੁਅਰ ਫੁੱਟ ਬਿਲਡਿੰਗ ਜੀ ਬਣੀ ਇਹ, ਅਤੇ ਬਿਆਲੀ ਲੱਖ ਰੁਪਇਆ ਉਹ ਵੀ ਉਹਨਾਂ ਨੇ ਲਾਇਆ। ਤਾਂ ਬਿਲਡਿੰਗ ਬਣ ਕੇ ਤਿਆਰ ਹੋ ਗਈ।
ਕਿਉਂਕਿ ਬਿਲਡਿੰਗ ਬਣ ਕੇ ਤਿਆਰ ਹੋ ਗਈ।
ਫਿਰ ਅਸੀਂ ਇਹ ਰੱਖਿਆ ਹੋਇਆ ਸੀ ਕਿ ਇਸ ਨੂੰ ਪੋਲੀਟੀਕਲੀ ਨਹੀਂ ਕਿਸੇ ਨਾਲ ਜੋੜਨਾ ਅਤੇ ਸਾਂਝੀ ਸੰਸਥਾ ਹੋਵੇ ਇਹ। ਅਸੀਂ ਫਿਰ ਬੀਬਾ ਭੈਣ ਜੀ ਡਾਕਟਰ ਇੰਦਰਜੀਤ ਕੌਰ ਪਿੰਗਲਵਾੜਾ ਜਿਹੜੇ ਪ੍ਰਧਾਨ ਹੈ, ਉਹਨਾਂ ਤੋਂ ਇਹਦਾ ਉਦਘਾਟਨ ਕਰਾਇਆ ਜੀ। ਉਹ ਕਹਿੰਦੇ ਮੈਂ ਤਾਂ ਨਹੀਂ ਆਉਣਾ ਉਦਘਾਟਨ 'ਤੇ, ਤੁਸੀਂ ਉਦਘਾਟਨ ਕਰਾਓ, ਸ਼ੁਰੂ ਕਰੋ ਇਸ ਨੂੰ। ਅਤੇ ਅਸੀਂ ਫਿਰ ਇਹਦਾ ਦੋ ਹਜ਼ਾਰ ਬਾਰਾਂ 'ਚ ਇੱਥੇ ਸ਼ਿਫਟ ਕੀਤਾ ਇਸ ਬਿਲਡਿੰਗ ਦੇ ਵਿੱਚ।
ਕਿਉਂਕਿ ਦੋ ਹਜ਼ਾਰ ਛੇ ਛੇ ਤੋਂ ਲੈ ਕੇ ਬਾਰਾਂ ਤੱਕ ਕਿੰਨੇ ਕੁ ਬੱਚੇ ਤੁਹਾਡੇ ਕੋਲ ਸਪੈਸ਼ਲ ਜਿਹੜੇ ਚਾਈਲਡ ਸੀਗੇ, ਕਿੰਨੇ ਕੁ ਸੀਗੇ?
ਹਾਂ ਹਾਂ, ਉਦੋਂ ਤਾਂ ਸਾਡੇ ਕੋਲ ਤੀਹ ਕੁ ਬੱਚੇ ਹੋ ਗਏ ਸੀਗੇ ਜੀ ਕਰਦਿਆਂ ਕਰਦਿਆਂ। ਸਾਡੇ ਕੋਲੇ ਇੱਕ ਹੋਰ ਥੋੜ੍ਹੀ ਜਿਹੀ ਸੀ, ਉਹ ਪੁਰਾਣੀ ਵੈਨ ਵੇਚ ਕੇ ਹੋਰ ਥੋੜ੍ਹੀ ਚੰਗੀ ਕੰਡੀਸ਼ਨ 'ਚ ਇੱਕ ਵੈਨ ਲੈ ਲਈ। ਫਿਰ ਉਦੋਂ ਕਰਦਿਆਂ ਇੱਕ ਲੋਨ 'ਤੇ ਇੱਕ ਵੈਨ ਲੈ ਲਈ ਅਸੀਂ। ਇੱਦਾਂ ਅੱਗੇ ਵੱਧਦੇ ਗਏ ਮਤਲਬ ਅਸੀਂ।
ਕਿਸੇ ਨੂੰ ਦੇਖਿਆ ਕਿ ਜ਼ਿਆਦਾਤਰ ਬੱਚੇ ਪਿੰਡਾਂ ਚੋਂ ਆਉਂਦੇ ਨੇ ਤੁਹਾਡੇ ਕੋਲ, ਸ਼ਹਿਰ ਦੇ ਪਿੰਡਾਂ ਦੇ ਬੱਚੇ ਆਉਂਦੇ ਨੇ, ਪਰ ਕਿਸ ਤਰ੍ਹਾਂ ਦੀਆਂ ਚੁਣੌਤੀਆਂ ਹੁੰਦੀਆਂ ਨੇ ਇਹਨਾਂ ਬੱਚਿਆਂ ਨੂੰ ਲੈ ਕੇ ਤੁਸੀਂ ਪੜ੍ਹਾਉਂਦੇ ਹੋ ਤੇ ਕਿਸ ਤਰ੍ਹਾਂ ਦੀਆਂ ਚੁਣੌਤੀਆਂ ਆਉਂਦੀਆਂ ਨੇ ਤੇ ਕਿਸ ਤਰ੍ਹਾਂ ਦਾ ਸਪੈਸ਼ਲ ਕੰਮ ਆਪਾਂ ਨੂੰ ਇੱਥੇ ਕਰਨਾ ਪੈਂਦਾ?
ਸ਼ਹਿਰ 'ਚੋਂ ਵੀ ਹੈਗੇ ਜੀ, ਹਾਂਜੀ, ਪਿੰਡਾਂ 'ਚੋਂ ਵੀ ਨੇ, ਦੋਨੇ ਨੇ।
ਟੀਚਰ ਵੀ ਦੇਖੋ ਸਪੈਸ਼ਲ ਹੁੰਦੇ ਆ।
ਹਾਂਜੀ ਹਾਂਜੀ, ਇਹ ਟੀਚਰਜ਼ ਨੇ ਸਪੈਸ਼ਲ ਐਜੂਕੇਸ਼ਨ 'ਚ ਡਿਪਲੋਮਾ ਡਿਗਰੀ ਕੀਤਾ ਹੋਇਆ ਜੀ। ਇਹਨਾਂ ਦਾ ਸੀ ਕਿ ਨਾਅਰਾ ਸੀ ਇੱਕ ਜੀ ਕਿ ਇਹਨਾਂ 'ਤੇ ਨਾ ਹੱਸੋ, ਇਹਨਾਂ ਦੇ ਨਾਲ ਹੱਸੋ।
ਅਸੀਂ ਉਹਨੂੰ ਪੂਰਾ ਕੀਤਾ। ਇਹ ਬੱਚਿਆਂ ਨੂੰ ਨੱਚਣਾ ਟੱਪਣਾ ਤੇ ਗੇਮਜ਼ ਦੇ ਵਿੱਚ ਸਟੇਟ ਲੈਵਲ 'ਤੇ ਲੈ ਕੇ ਜਾਣਾ, ਡਿਸਟ੍ਰਿਕਟ ਲੈਵਲ 'ਤੇ ਕਰਾਉਣੀਆਂ, ਤਾਂ ਇਹਨਾਂ ਨੂੰ ਇੰਨੇ ਕੁ ਉਹ ਖੁਸ਼, ਉਹਨਾਂ ਦੇ ਮਾਪੇ ਖੁਸ਼। ਹਰੇਕ ਸਾਲ ਅਸੀਂ ਸੱਭਿਆਚਾਰਕ ਪ੍ਰੋਗਰਾਮ ਕਰਾਉਣਾ ਇਹਨਾਂ ਦਾ, ਜਿਹੜਾ ਬਹੁਤ ਇਹ ਫਿਰ ਭੰਗੜਾ, ਗਿੱਧਾ, ਸਕਿੱਟ ਵਗੈਰਾ, ਡਾਂਸ ਵਗੈਰਾ ਇੰਨੇ ਟੌਪ ਦਾ ਇਹ ਕਰਦੇ ਸੀਗੇ ਸਾਡੇ ਕੋਲੇ ਬੱਚੇ। ਫੇਰ ਕਰਦਿਆਂ ਕਰਦਿਆਂ ਇੱਕ ਜੇ ਤੁਹਾਡਾ ਕਦੇ ਤੁਸੀਂ ਜਾਓ ਚੱਕਰ ਲੱਗੇ, ਡੈਫ ਐਂਡ ਬਲਾਈਂਡ ਸਕੂਲ ਚੱਲ ਰਿਹਾ ਪਟਿਆਲੇ ਪੰਜਾਬੀ ਯੂਨੀਵਰਸਿਟੀ ਦੇ ਮਗਰ ਜੀ। ਉੱਥੇ ਕਰਨਲ ਕਰਮਿੰਦਰ ਸਿੰਘ ਨੇ ਉਹਦੇ ਸੈਕਟਰੀ, ਅਸੀਂ ਉਹਨਾਂ ਨਾਲ ਕੁਦਰਤੀ ਗੱਲ ਕੀਤੀ, ਉਹਨਾਂ ਦਾ ਵਿਜ਼ਿਟ ਕੀਤਾ ਸਕੂਲ। ਉੱਥੋਂ ਸਾਡੇ ਮਨ 'ਚ ਆਇਆ ਕਿ ਅਸੀਂ ਫਿਰ ਦੋ ਹਜ਼ਾਰ ਤੇਰਾਂ ਦੇ ਵਿੱਚ ਉਹਨਾਂ ਨੂੰ ਬੁਲਾ ਕੇ ਉਹਨਾਂ ਤੋਂ ਉਦਘਾਟਨ ਕਰਾ ਕੇ ਕਲਾਸ ਦਾ ਡੈਫ ਬੱਚਿਆਂ ਦਾ ਵੀ ਸ਼ੁਰੂ ਕੀਤਾ। ਪਹਿਲਾਂ ਇਕੱਲੇ ਐਮ ਆਰ ਸੀਗੇ, ਜਿਹਨੂੰ ਮੈਂਟਲੀ ਰਿਟਾਰਡਡ, ਹੁਣ ਸਪੈਸ਼ਲ ਬੱਚੇ ਅਸੀਂ ਨਾਂ ਦਿੰਦੇ ਹਾਂ। ਤਾਂ ਅਸੀਂ ਫਿਰ ਨਾਲ ਡੈਫ ਬੱਚਿਆਂ ਦੀਆਂ ਜਿਹੜੀਆਂ ਸੰਗਰੂਰ ਤੋਂ ਉਹਨਾਂ ਨੂੰ ਪਟਿਆਲੇ ਜਾਣਾ ਪੈਂਦਾ ਸੀ, ਉਹਨਾਂ ਦੀਆਂ ਕਲਾਸਾਂ ਵੀ ਸ਼ੁਰੂ ਕੀਤੀਆਂ।
ਤੇ ਫਿਰ ਆਪਾਂ ਗੱਲ ਕਰਦੇ ਜਦੋਂ ਬੱਚੇ ਆਉਂਦੇ ਨੇ ਤੇ ਜਿਹੜੇ ਪੇਰੈਂਟਸ ਆਉਂਦੇ ਨੇ, ਉਹ ਕਿਸ ਤਰ੍ਹਾਂ ਫੀਲ ਕਰਦੇ ਆ ਕਿ ਪਹਿਲਾਂ ਬੱਚਾ ਘਰ 'ਚ ਬੈਠਾ ਸੀਗਾ ਜਾਂ ਉਹਨੂੰ ਸਵੇਰੇ ਨਲਾ ਧੁਲਾ ਕੇ ਮੰਜੇ 'ਤੇ ਬਿਠਾ ਦਿੰਦੇ ਸੀਗੇ, ਤੇ ਹੁਣ ਉਹ ਬੱਚਾ ਪੜ੍ਹਦਾ ਆ ਤੇ ਉਹ ਏ ਬੀ ਸੀ ਚ ਬੋਲਦਾ ਹੈ, ਗਿਣਨਾ ਲਿਖਣਾ ਜਾਣਦਾ ਹੈ, ਤੇ ਜਿਹੜੀ ਫੈਮਿਲੀ 'ਚ ਉਹ ਕਿਸ ਤਰ੍ਹਾਂ ਫੀਲ ਕਰਦੀਆਂ ਨੇ?
ਹਾਂਜੀ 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 ਹਾਂ ਹਾਂ, ਬਹੁਤ ਜ਼ਿਆਦਾ ਖੁਸ਼ੀ, ਸਾਨੂੰ ਵੀ ਅੰਤਾਂ ਦੀ ਖੁਸ਼ੀ ਹੁੰਦੀ ਹੈ, ਉਹਨਾਂ ਨੂੰ ਵੀ ਹੈ। ਤੁਸੀਂ ਹੁਣ ਸਕਰੀਨਸ਼ਾਟ ਲਾਏ ਨੇ, ਨੱਚਦੇ ਟੱਪਦੇ, ਭੰਗੜਾ ਪਾਉਂਦੇ, ਮੈਡੀਟੇਸ਼ਨ ਕਰਦੇ, ਸਾਰਾ ਕੁਝ। ਉਹ ਜਿਹੜਾ ਵੀ ਸਾਡੇ ਕੋਈ ਫੰਕਸ਼ਨ ਹੁੰਦਾ ਧਾਰਮਿਕ ਜਾਂ ਕੋਈ ਹੋਰ ਜਿਹੜਾ ਮੇਲਾ ਤਿਉਹਾਰ ਹੈ, ਉਹ ਸਾਰੇ ਅਸੀਂ ਇੱਥੇ ਮਨਾਉਂਦੇ ਜੀ। ਇਹ ਬੱਚੇ ਮਨਾਉਂਦੇ ਨੇ, ਇੰਨੇ ਖੁਸ਼ ਹੁੰਦੇ ਨੇ। ਸਟੇਟ ਲੈਵਲ 'ਤੇ ਸਪੈਸ਼ਲ ਓਲੰਪਿਕਸ ਹੁੰਦੀਆਂ ਨੇ ਇਹਨਾਂ ਦੇ ਵੱਖਰੀਆਂ ਜੀ, ਸਟੇਟ ਸਪੈਸ਼ਲ ਓਲੰਪਿਕਸ, ਉੱਥੇ ਬੱਚਿਆਂ ਨੂੰ ਭੇਜਦੇ ਹਾਂ ਅਸੀਂ, ਪਾਰਟੀਸਪੇਟ ਕਰਦੇ ਨੇ ਇਹ। ਤਾਂ ਜਿਹੜਾ ਉਹ ਨਾਅਰਾ ਸੀ ਉਹ ਤੇ ਤਾਂ ਪੂਰੇ ਸਫਲ ਰਹੇ ਕਿ ਇਹਨਾਂ ਦੇ ਨਾਲ ਹੱਸੋ ਵਾਲੀ ਗੱਲ। ਤੇ ਇਹ ਜਿਹੜੇ ਹੈਗੇ ਨੇ ਇਹਨਾਂ ਦੇ ਨਾਲ ਹੱਸੋ, ਨਾਲ ਹੱਸੋ ਹੈ ਨਾ ਜੀ, ਉਹਦੇ 'ਚ ਅਸੀਂ ਸਫਲ ਹਾਂ ਪੂਰਾ।
ਇਹਨਾਂ ਦੇ ਨਾ ਇਹਨਾਂ ਤੇ ਨਾ ਹੱਸੋ, ਇਹਨਾਂ ਦੇ ਨਾਲ ਹੱਸੋ।
ਤਾਂ ਫੇਰ ਕਰਦਿਆਂ ਕਰਦਿਆਂ ਇੱਕ ਫੰਕਸ਼ਨ 'ਤੇ ਮੇਰੇ ਦੋਸਤ ਸੀ ਡਾਕਟਰ ਅਮਰ ਸਿੰਘ ਆਜ਼ਾਦ, ਉਹਨਾਂ ਨੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਨਾਲ ਮੈਨੇਜਮੈਂਟ 'ਚ ਕੰਮ ਕਰਨਾ ਸ਼ੁਰੂ ਕੀਤਾ। ਉੱਦਾਂ ਓਬਰਾਏ ਸਾਹਿਬ ਨੂੰ ਜਾਣਦੇ ਸੀ, ਮਿਲਦੇ ਸੀ। ਫਿਰ ਇੱਕ ਫੰਕਸ਼ਨ 'ਤੇ doctor professor S P Singh Oberoi ji ਆਏ ਅਤੇ ਉਹ ਕਹਿੰਦੇ ਵੀ ਅਸੀਂ ਕਿਹਾ ਸਾਨੂੰ ਅਸੀਂ ਇਸ ਲਈ ਨਹੀਂ ਬੁਲਾਇਆ ਕਿ ਕੋਈ ਪੈਸੇ ਲੈਣੇ ਤਾਂ, ਪਰ ਉਹ ਕਹਿੰਦੇ ਨਹੀਂ, ਮੈਂ ਤਾਂ ਕੋਈ ਪ੍ਰੋਜੈਕਟ ਲਈ ਦੇ ਕੇ ਜਾਵਾਂਗਾ। ਅਸੀਂ ਕਿਹਾ ਜੀ ਫਿਰ ਸਾਡਾ ਬਹੁਤ ਚਿਰ ਤੋਂ ਰੁਕਿਆ ਹੋਇਆ ਕਿ ਬੱਚਿਆਂ ਲਈ ਦੂਰ ਦਰਾਡਿਆਂ ਲਈ ਲਈ ਹੋਸਟਲ ਦੀ ਲੋੜ ਹੈ। ਅਤੇ ਉਹ ਕਹਿੰਦੇ ਫਿਰ ਹਾਂ
ਮਤਲਬ ਕਿ ਜਿਹੜੇ ਬਾਰਾਂ 'ਚ ਜਿਹੜੀ ਬਿਲਡਿੰਗ ਬਣੀ, ਉਹਨੂੰ ਅੱਗੇ ਵਧਾਉਣ ਵਾਸਤੇ, ਹੋਸਟਲ ਬਣਾਉਣ ਵਾਸਤੇ ਡਾਕਟਰ ਐਸ ਪੀ ਸਿੰਘ ਓਬਰਾਏ ਸਾਹਮਣੇ ਆਏ।
ਹਾਂ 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 ਉਹ ਕਹਿੰਦੇ ਸੀ ਵੀ ਦੱਸੋ ਕਿੰਨਾ ਖਰਚਾ। ਅਸੀਂ ਕਿਹਾ ਜੀ ਇਸ ਤਾਂ ਬਣਾਇਆ ਹੋਇਆ ਪਹਿਲਾਂ ਹੀ ਪਲੈਨਿੰਗ ਇਹਦੀ, ਨਕਸ਼ਾ ਬਣਾਇਆ ਹੋਇਆ ਅਤੇ ਉੱਪਰਲੀ ਜਿਹੜੀ ਫਸਟ ਸਟੋਰੀ ਦੇ ਉੱਪਰ ਤੀਹ ਲੱਖ ਖਰਚਾ ਆਊਗਾ। ਅਤੇ ਕਹਿੰਦੇ ਵੀ ਠੀਕ ਹੈ, ਫਿਰ ਵੀਹ ਲੱਖ ਮੈਂ ਦੇਵਾਂਗਾ ਸਾਡੇ ਟਰਸਟ ਵੱਲੋਂ ਅਤੇ ਦਸ ਲੱਖ ਤੁਸੀਂ ਇਕੱਠਾ ਕਰੋ ਡਾਕਟਰ ਮਾਨ। ਅਸੀਂ ਕਿਹਾ ਜੀ ਠੀਕ ਆ, ਮਨਜ਼ੂਰ ਹੈ। ਅਤੇ ਅਸੀਂ ਫਿਰ ਇਹ ਸੀ ਕਿ ਦਸ ਲੱਖ ਅਸੀਂ ਕਿੱਥੋਂ ਇਕੱਠਾ ਕਰੀਏ। ਅਸੀਂ ਮਿਥਿਆ ਕਿ ਪੰਜ ਲੱਖ ਤਾਂ ਅਸੀਂ ਕਰ ਲਵਾਂਗੇ ਮੈਨੇਜਮੈਂਟ ਵਾਲੇ ਇਕੱਠਾ। ਇੱਕ ਮੇਰੇ ਕੋਲੇ ਲਿੰਕ 'ਚ ਸੀਗੇ ਸੁਰਿੰਦਰਪ੍ਰੀਤ ਸਿੰਘ ਰਾਣੂ, ਅਮਰੀਕਾ ਰਹਿੰਦੇ ਨੇ, ਨਾਲ ਹੀ ਜਲਾਨ ਪਿੰਡ ਹੈ ਇੱਥੋਂ।
ਉਹਨਾਂ ਨੇ ਇੱਕ ਵਾਰੀ ਸਾਡੀ ਮਦਦ ਕੀਤੀ ਸੀ ਪੈਂਹਠ ਹਜ਼ਾਰ ਦੀ ਸਕੂਲ ਦੇ ਲਈ। ਮੈਂ ਉਹਨਾਂ ਨੂੰ ਕਿਹਾ, ਸੁਰਿੰਦਰਪ੍ਰੀਤ ਸਿੰਘ ਜਲਾਣੂ, ਪੰਜ ਲੱਖ ਤੁਸੀਂ ਇਕੱਠਾ ਕਰਕੇ ਦਿਓ, ਦਸ ਦੋਸਤ ਲੱਭ ਲਓ, ਪੰਜਾਹ ਪੰਜਾਹ ਹਜ਼ਾਰ ਰੁਪਈਆ ਪਾ ਲਓ। ਉਹ ਇੰਨੇ ਬੰਦੇ ਇੰਨੇ ਜ਼ਿਆਦਾ ਨਿਹਾਇਤ ਸਾਊ ਸ਼ਰੀਫ ਜੈਂਟਲ ਨੇ, ਕਹਿੰਦੇ ਨਹੀਂ ਡਾਕਟਰ ਮਾਨ। ਅੱਧਾ ਘੰਟਾ ਮੈਂ ਉਹਨਾਂ ਨੂੰ ਰੋਕਦਾ ਰਿਹਾ ਕਿ ਸਾਰੇ ਦਾ ਸਾਰਾ ਪੰਜ ਲੱਖ ਮੇਰਾ ਪਰਿਵਾਰ ਵਾਈਟ ਮਨੀ ਜ਼ਮੀਨ ਦਾ ਠੇਕਾ ਦੇ ਕੇ ਜਾਵਾਂਗੇ। ਤਾਂ ਪੰਜ ਲੱਖ ਦਾ ਚੈੱਕ ਉਹਨਾਂ ਨੇ ਦਿੱਤਾ ਜੀ, ਪੰਜ ਲੱਖ ਅਸੀਂ ਇਕੱਠਾ ਕੀਤਾ। ਤੀਹ ਲੱਖ ਨਾਲ ਉੱਪਰ ਫਿਰ ਤੁਸੀਂ ਦੇਖਿਆ ਕਿ ਹੋਸਟਲ ਦੀ ਬਿਲਡਿੰਗ ਸ਼ੁਰੂ ਹੋ ਗਈ, ਹੋਸਟਲ 'ਚ ਬੱਚੇ ਆਉਣੇ ਸ਼ੁਰੂ ਹੋ ਗਏ, ਜਿਹੜੇ ਦੂਰ ਦੁਰਾਡੇ ਵਾਲੇ ਅਸੀਂ ਹੋਸਟਲ 'ਚ ਉਹਨਾਂ ਨੂੰ ਰੱਖਦੇ ਹਾਂ। ਮਤਲਬ ਮੈਂ ਦੇਖਿਆ ਕਿ ਇਹ ਕੁਦਰਤ ਦੀ ਦੇਣ ਹੈ ਕਿ ਜਦੋਂ ਕਿਤੇ ਕਿਸੇ ਪਾਸੇ ਸਾਨੂੰ ਮੁਸ਼ਕਲ ਆਉਂਦੀ ਹੈ, ਆਪਣੇ ਆਪ ਹੀ ਕੋਈ ਦਾਨੀ ਸੱਜਣ ਅੱਗੇ ਆ ਜਾਂਦੇ ਨੇ। ਕੋਈ ਪ੍ਰੋਬਲਮ, ਕੋਈ ਕਈ ਵਾਰ ਸਾਨੂੰ ਹੁੰਦਾ ਕਿ ਕਰੋਨਾ ਵੇਲੇ ਕਿ ਹੁਣ ਤਨਖਾਹ ਕਿੱਥੋਂ ਦੇਵਾਂਗੇ ਸਟਾਫ ਨੂੰ, ਕੋਈ ਗੌਰਮੈਂਟ ਗ੍ਰਾਂਟ ਨਹੀਂ ਹੈ, ਤਾਂ ਆਪਣੇ ਆਪ ਹੀ ਕੁਦਰਤੀ ਕਿਸੇ ਦਾਨੀ ਸੱਜਣ ਨੇ ਆ ਜਾਣਾ, ਕਿਸੇ ਨੇ ਲੱਖ ਰੁਪਇਆ ਦੇ ਗਿਆ, ਕੋਈ ਪੰਜਾਹ ਹਜ਼ਾਰ।
ਮਤਲਬ ਕਿ ਮੰਗਣ ਨਹੀਂ ਜਾਣਾ ਆਪਾਂ ਨੇ, ਆਪਣੇ ਆਪ ਕੋਈ ਨਾ ਕੋਈ ਆ ਜਾਂਦਾ।
ਹਾਂ ਹਾਂਜੀ, ਆਪਣੇ ਆਪ ਆ ਜਾਂਦਾ ਹੈ ਨਾ।
ਤੇ ਕੋਈ ਲੋਕਾਂ ਨੂੰ ਤੁਸੀਂ ਸੰਦੇਸ਼ ਦੇਣਾ ਚਾਹੋ ਇਸ ਵਾਸਤੇ, ਸਪੈਸ਼ਲ ਚਾਈਲਡ ਵਾਸਤੇ, ਕਿਉਂਕਿ ਲੋਕ ਤਾਂ ਸੋਚਦੇ ਨੇ ਕਿ ਸਾਨੂੰ ਜੋ ਜ਼ਿੰਦਗੀ ਹੈ ਇੱਦਾਂ ਹੀ ਹੈਗੀ ਹੈ, ਪਰ ਉਹਨਾਂ ਵਾਸਤੇ ਕੋਈ ਸੰਦੇਸ਼ ਕੋਈ?
ਹਾਂਜੀ ਹਾਂ, ਸੰਦੇਸ਼ ਇਹੀ ਹੈ ਕਿ ਤੁਸੀਂ ਸੋਸ਼ਲ ਕੰਮ ਦੇ ਲਈ ਤਾਂ ਹਿੰਮਤ ਰੱਖਿਆ ਕਰੋ, ਤੇ ਤੁਸੀਂ ਜਿਵੇਂ ਜਿਵੇਂ ਅੱਗੇ ਵੱਧਦੇ ਜਾਓਗੇ ਉਵੇਂ ਜਿਵੇਂ ਤੁਹਾਨੂੰ ਬਿਨਾਂ ਮੰਗੇ ਕੁਦਰਤ ਵੱਲੋਂ ਹੀ ਦਾਨ ਆਉਂਦਾ ਜਾਏਗਾ। ਆਪਣਾ ਥੋੜ੍ਹਾ ਸਮਾਂ ਜ਼ਿੰਦਗੀ ਦਾ ਕੱਢਣਾ ਸ਼ੁਰੂ ਕਰੋ, ਜੋ ਵੀ ਤੁਸੀਂ ਕਰਦੇ ਹੋ ਉਹ ਕਰਦੇ ਰਹੋ। ਬਹੁਤ ਕੋਲੇ ਬਹੁਤ ਸਮਾਂ ਹੁੰਦਾ। ਮੈਂ ਹੋਮਪੈਥੀ ਡਾਕਟਰ ਹਾਂ, ਨੰਬਰ ਆਫ ਪੇਸ਼ੈਂਟ ਬਹੁਤ ਅੱਛੇ ਨੇ, ਉਸਦੇ ਬਾਵਜੂਦ ਵੀ ਸਮਾਂ ਕੱਢ ਲਈਦਾ ਸਕੂਲ ਲਈ ਵੀ, ਸਮਾਂ ਕੱਢ ਲਈਦਾ ਔਰਗੈਨਿਕ ਫਾਰਮਿੰਗ ਲਈ ਵੀ, ਸਮਾਂ ਕੱਢ ਲਈਦਾ ਮਤਲਬ ਹੋਰ ਸੋਸ਼ਲ ਕੰਮ ਨੇ ਜਿਹੜੇ ਨਸ਼ਿਆਂ ਵਿਰੁੱਧ ਅਸੀਂ ਬਹੁਤ ਕੰਮ ਕਰਦੇ ਹਾਂ, ਉਹਦੇ ਲਈ ਸਮਾਂ ਕੱਢ ਲਈਦਾ। ਬਡਰੁੱਖਾਂ ਤੁਸੀਂ ਕਦੇ ਜਾਓਗੇ, ਬਿਰਧ ਆਸ਼ਰਮ ਚਲਾ ਰਿਹਾ ਸਰਦਾਰ ਬਲਦੇਵ ਸਿੰਘ ਗੋਸਲ, ਉੱਥੇ ਪ੍ਰਧਾਨ ਨੇ, ਅਸੀਂ ਤਾਂ ਸਪੋਰਟ ਕਰਦੇ ਹਾਂ, ਉਹਦੀ ਵੀ ਸਪੋਰਟ ਕਰੀਦੀ ਹੈ। ਤਾਂ ਕੁਦਰਤ ਆਪਣੇ ਆਪ ਸਮਾਂ ਤੁਹਾਡਾ ਉਹੀ ਚੌਵੀ ਘੰਟੇ ਜੋ ਪਤਾ ਨਹੀਂ ਕਿਵੇਂ ਨਿਕਲਦਾ ਰਹਿੰਦਾ, ਵੱਧਦਾ ਰਹਿੰਦਾ। ਆਓ ਆਪਾਂ ਰਲ ਕੇ ਦੀਨ ਦੁਖੀਆਂ ਦੀ ਮਦਦ ਲਈ, ਸੋਸ਼ਲ ਕੰਮਾਂ ਲਈ ਸਮਾਂ ਕੱਢਣਾ ਸ਼ੁਰੂ ਕਰੀਏ। ਹਾਂਜੀ,
ਤੁਹਾਡਾ ਜੀ ਮੀਡੀਆ ਨਾਲ ਗੱਲ ਕਰਨ ਲਈ ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਧੰਨਵਾਦ ਜੀ, ਜੀ ਮੀਡੀਆ ਦਾ, ਜਿਹੜਾ ਸਾਡੀ ਇਹ ਗੱਲ, ਇਹ ਪ੍ਰੋਜੈਕਟ ਪਤਾ ਨਹੀਂ ਦੀਨ ਦੁਨੀਆ ਕਿੱਥੋਂ ਤਾਈਂ ਤੁਸੀਂ ਲੈ ਜਾਓਗੇ। ਤੁਹਾਡਾ ਜ਼ਿਆਦਾ ਧੰਨਵਾਦ ਹੈ ਸਾਡੇ।
ਮੇਰਾ ਨਾਮ ਇੰਦੂ ਬਾਲਾ, ਮੈਂ ਸੰਗਰੂਰ ਤੋਂ ਬਿਲੋਂਗ ਕਰਦੀ ਹਾਂ ਅਤੇ ਦੋ ਹਜ਼ਾਰ ਬਾਰਾਂ ਦੇ ਵਿੱਚ ਮੈਂ ਇਸ ਸਕੂਲ ਦੇ ਵਿੱਚ ਜੁਆਇਨ ਕੀਤਾ ਸੀ ਅਤੇ ਇਹ ਸਕੂਲ ਹੈ ਜਿਹੜਾ ਦੋ ਹਜ਼ਾਰ ਛੇ ਤੋਂ ਚੱਲ ਰਿਹਾ ਅਤੇ ਸਾਇੰਟੀਫਿਕ ਅਵੇਅਰਨੈਸ ਸੰਸਥਾ ਹੈ ਜੋ ਇਸ ਸਕੂਲ ਨੂੰ ਚਲਾ ਰਹੀ ਹੈ। ਸਾਡੇ ਜੋ ਸਕੂਲ ਦਾ ਨਾਮ ਹੈਗਾ ਸਹਿਯੋਗ ਸਕੂਲ ਆਫ ਸਪੈਸ਼ਲ ਐਜੂਕੇਸ਼ਨ ਹੈਗਾ। ਇੱਥੇ ਜੋ ਬੱਚੇ ਪੜ੍ਹਦੇ ਨੇ ਉਹ ਸਾਰੇ ਸਪੈਸ਼ਲ ਨੇ, ਕੁਛ ਮੈਂਟਲੀ ਰਿਟਾਰਡਡ ਬੱਚੇ ਨੇ ਅਤੇ ਕੁਛ ਇੱਥੇ ਡੈਫ ਬੱਚੇ ਨੇ ਜੀ, ਜੋ ਸੁਣਦੇ ਨਹੀਂ, ਬੋਲਦੇ ਨਹੀਂ, ਅਤੇ ਉਹਨਾਂ ਨੂੰ ਪੜ੍ਹਾਉਣ ਵਾਸਤੇ ਵੀ ਸਪੈਸ਼ਲ ਟੀਚਰ ਅਸੀਂ ਰੱਖੇ ਹੋਏ ਨੇਗੇ ਅਤੇ ਉਹਨਾਂ ਨੂੰ ਸਾਈਨ ਲੈਂਗੁਏਜ ਦੇ ਥਰੂ ਹੀ ਪੜ੍ਹਾਇਆ ਜਾਂਦਾ। ਜੋ ਐਮ ਆਰ ਸਾਡੇ ਬੱਚੇ ਹੈਗੇ ਨੇ ਉਹ ਇੱਥੇ ਲਵੇ ਪਿੰਡਾਂ ਤੋਂ ਆਉਂਦੇ ਨੇ, ਜਿਨ੍ਹਾਂ ਨੂੰ ਵੈਨ ਦੇ ਵਿੱਚ ਹੀ ਅਸੀਂ ਲੈ ਕੇ ਆਉਂਦੇ ਹਾਂ ਅਤੇ ਵੈਨ ਦੇ ਵਿੱਚ ਹੀ ਅਸੀਂ ਛੱਡ ਕੇ ਆਉਂਦੇ ਹਾਂ। ਵੱਖ-ਵੱਖ ਤਰੀਕਿਆਂ ਨਾਲ ਇਹਨਾਂ ਨੂੰ ਸਿਖਾਇਆ ਜਾਂਦਾ ਹੈ, ਜਿਸ ਤਰ੍ਹਾਂ ਫਲੈਸ਼ ਕਾਰਡ ਦੇ ਥਰੂ ਜਾਂ ਓਰੀਜਨਲ ਇਹਨਾਂ ਨੂੰ ਚੀਜ਼ਾਂ ਦਿਖਾ ਕੇ ਚਾਰਟ ਦੇ ਥਰੂ ਸਿਖਾਇਆ ਜਾਂਦਾ। ਕੁਛ ਐਕਟੀਵਿਟੀਆਂ ਵੀ ਕਰਵਾਈਆਂ ਜਾਂਦੀਆਂ ਨੇ। ਵੋਕੇਸ਼ਨਲ ਦਾ ਜੋ ਕੰਮ ਹੈ ਉਹ ਵੀ ਇਹਨਾਂ ਨੂੰ ਸਿਖਾਇਆ ਜਾਂਦਾ ਉਹਨਾਂ ਦੇ ਲੈਵਲ ਦੇ ਅਕੋਰਡਿੰਗ। ਜੋ ਕਿ ਸਾਡੇ ਬੱਚੇ ਕੁਛ ਜਿਵੇਂ ਲੜਕੀਆਂ ਹੈਗੀਆਂ ਨੇ, ਉਹ ਮਤਲਬ ਜਿਵੇਂ ਆਪਾਂ ਕਹੀਏ ਸੂਈ ਧਾਗਾ ਚਲਾਉਣਾ ਜਾਂ ਬਟਨ ਬੰਨਣੇ ਜਾਂ ਫਿਰ ਆਪਾਂ ਸੂਟ ਵਗੈਰਾ 'ਤੇ ਸਿਲਾਈਆਂ ਸਿੱਧੀਆਂ ਲਗਾਉਣੀਆਂ, ਇੱਦਾਂ ਦੀਆਂ ਚੀਜ਼ਾਂ ਸਿੱਖਦੀਆਂ ਨੇ। ਅਤੇ ਦੀਵਾਲੀ 'ਤੇ ਅਸੀਂ ਕੁਛ ਚੀਜ਼ਾਂ ਵੀ ਬਣਾਉਂਦੇ ਹਾਂ, ਜਿਸ ਤਰ੍ਹਾਂ ਦੀਵੇ, ਕੈਂਡਲਸ, ਉਹ ਸਾਡੇ ਸਾਰੇ ਬੱਚੇ ਇਹ ਬਹੁਤ ਅੱਛੇ ਬਣਾਉਂਦੇ ਨੇ। ਕੁਛ ਹੋਰ ਜਿਵੇਂ ਸੀਨਰੀਆਂ ਵਗੈਰਾ ਵੀ ਬੱਚਿਆਂ ਨੂੰ ਬਣਾਉਣੀਆਂ ਸਿਖਾਈਆਂ ਜਾਂਦੀਆਂ ਨੇ ਅਤੇ ਬਹੁਤ ਅੱਛਾ ਸਾਡੇ ਬੱਚੇ ਹੈ ਨਾ ਵਰਕ ਵੀ ਕਰਦੇ ਨੇ ਅਤੇ ਪੜ੍ਹਦੇ ਵੀ ਬਹੁਤ ਅੱਛਾ ਨੇ। ਅਤੇ ਦੀਵਾਲੀ 'ਤੇ ਅਸੀਂ ਇਹਨਾਂ ਬੱਚਿਆਂ ਨੂੰ ਜਦੋਂ ਉਹ ਵਰਕ ਕਰਵਾਉਂਦੇ ਹਾਂ ਅਤੇ ਅਸੀਂ ਅਲੱਗ-ਅਲੱਗ ਸਕੂਲਾਂ ਦੇ ਵਿੱਚ ਜਾ ਕੇ ਹੈ ਨਾ ਐਗਜ਼ੀਬਿਸ਼ਨ ਲਗਾਉਂਦੇ ਹਾਂ ਅਤੇ ਬਹੁਤ ਅੱਛਾ ਸਾਡੇ ਬੱਚੇ ਉੱਥੇ ਜਾਂਦੇ ਨੇ, ਸੇਲ ਕਰਦੇ ਆ ਅਤੇ ਫਿਰ ਅਸੀਂ ਬਾਅਦ ਦੇ ਵਿੱਚ ਉਹਨਾਂ ਨੂੰ ਗਿਫਟ ਵਗੈਰਾ ਵੀ ਦਿੰਦੇ ਹੈਗੇ ਹਾਂ। ਅਤੇ ਬਹੁਤ ਸਾਡੇ ਬੱਚੇ ਵਰਕ ਵਧੀਆ ਕਰ ਰਹੇ ਨੇ। ਕੁਛ ਬੱਚੇ ਇੱਦਾਂ ਦੇ ਨੇ ਜੋ ਇੱਥੋਂ ਵਰਕ ਸਿੱਖ ਕੇ ਜਾ ਵੀ ਚੁੱਕੇ ਨੇ ਅਤੇ ਉਹ ਆਪਣੀ ਆਪਣੀ ਜਗ੍ਹਾ 'ਤੇ ਸੈੱਟ ਵੀ ਨੇ, ਹੁਣ ਬਹੁਤ ਵਧੀਆ ਕਰ ਰਹੇ ਨੇ ਕੰਮ। ਕੁਛ ਆਪਣੇ ਘਰਾਂ ਦੇ ਵਿੱਚ ਵੀ ਮਤਲਬ ਖੋਲ੍ਹ ਕੇ ਜਿਸ ਤਰ੍ਹਾਂ ਲਿਫਾਫੇ ਵਗੈਰਾ ਬਣਾਉਣੇ ਅਸੀਂ ਉਹਨਾਂ ਨੂੰ ਸਿਖਾਏ ਆ, ਤਾਂ ਉਹ ਕਰਿਆਨੇ ਦੀ ਸ਼ੋਪ ਵਗੈਰਾ 'ਤੇ ਹੈ ਨਾ ਬੈਠ ਕੇ ਆਪਣਾ ਆਪਣੇ ਕਿਸੇ ਹੈਲਪਰ, ਆਪਣੇ ਭਾਈ ਬਹਿਣ ਨਾਲ ਬੈਠ ਕੇ ਉਹਨਾਂ ਦੇ ਨਾਲ ਉਹਨਾਂ ਦੀ ਸਹਾਇਤਾ ਕਰਵਾਉਂਦੇ ਨੇ, ਬੱਚੇ ਹੈਲਪ ਕਰਾਉਂਦੇ ਨੇ। ਬਾਕੀ ਸਾਡੇ ਹੋਰ ਸਕੂਲ ਦੇ ਵਿੱਚ ਅਸੀਂ ਗੇਮਸ ਵਗੈਰਾ ਕਰਾਉਂਦੇ ਹਾਂ। ਸਾਡੇ ਬੱਚੇ ਸਪੈਸ਼ਲ ਓਲੰਪਿਕਸ ਦੇ ਵਿੱਚ ਵੀ ਜਾਂਦੇ ਨੇ ਅਤੇ ਹੁਣ ਸਾਡੇ ਬੱਚਿਆਂ ਨੇ ਹੈ ਨਾ ਉਮੰਗ ਫੰਕਸ਼ਨ ਹੈਗਾ ਜਿਹੜਾ, ਉਹਦੇ ਵਿੱਚ ਵੀ ਪਾਰਟੀਸਪੇਟ ਕਰਨਾ ਅਤੇ ਬੱਚੇ ਸਾਡੇ ਡਾਂਸ ਵੀ ਬਹੁਤ ਅੱਛਾ ਕਰਦੇ ਹੈ। ਗੇਮਸ ਦੇ ਵਿੱਚ ਅਸੀਂ ਲੈ ਕੇ ਜਾਂਦੇ ਹਾਂ, ਜਿਵੇਂ ਅਥਲੈਟਿਕਸ ਬੱਚੇ ਕਰਦੇ ਨੇ ਬਹੁਤ ਅੱਛਾ। ਇੱਕ ਬੋਚੀ ਗੇਮ ਹੈਗੀ ਹੈ ਜਿਹੜੀ ਉਹ ਬਹੁਤ ਅੱਛਾ ਖੇਡਦੇ ਨੇ, ਜਿਸ ਦੇ ਵਿੱਚ ਸਾਡੇ ਬੱਚੇ ਲਾਸਟ ਟਾਈਮ ਜਦੋਂ ਗਏ ਸੀ ਤੇ ਫਸਟ ਆਏ ਸੀਗੇ, ਪ੍ਰਾਈਜ਼ ਵੀ ਉਹਨਾਂ ਨੂੰ ਫਸਟ ਮਿਲਿਆ ਸੀਗਾ। ਤੇ ਬੱਚਿਆਂ ਨੂੰ ਬਹੁਤ ਅੱਛਾ ਹੀ, ਜਿਵੇਂ ਅਸੀਂ ਕਹੀਏ ਕਿ ਅਸੀਂ ਬਹੁਤ ਅੱਛਾ ਵਰਕ ਕਰ ਰਹੇ ਹਾਂ ਤੇ ਸਾਡੇ ਬੱਚੇ ਸਾਡੇ ਨਾਲ ਕੋਆਪਰੇਟਿਵ ਨੇ, ਕੋਈ ਇੱਦਾਂ ਦੀ ਬੱਚੇ ਪ੍ਰੋਬਲਮ ਵੀ ਨਹੀਂ ਕਰਦੇ ਹੈਗੇ, ਬਹੁਤ ਅੱਛਾ ਕੰਮ ਕਰ ਰਹੇ ਆ। ਤੇ ਸਾਡੇ ਬੱਚੇ ਜਿਹੜੇ ਹੈਗੇ ਆ, ਹੈ ਨਾ, ਉਹ ਅੱਗੇ ਜਾ ਕੇ ਮਤਲਬ ਸੈੱਟ ਹੋ ਜਾਂਦੇ ਆ। ਜੋ ਵੀ ਅਸੀਂ ਵਰਕ ਉਹਨਾਂ ਨੂੰ ਸਿਖਾ ਰਹੇ ਹਾਂ, ਉਹ ਬਹੁਤ ਅੱਛਾ ਵਰਕ ਕਰ ਰਹੇ ਨੇ।
ਬਲੂ, ਪਰਪਲ, ਕਿਹੜਾ ਹੈਗਾ? ਰੈਕਟੈਂਗਲ, ਠੀਕ ਹੈ। ਸ਼ੇਪਸ ਹੈ ਨਾ? ਹਾਂਜੀ, rectangle, queen. I am Neelam Tiwari from Sangrur. मैं सहयोग स्कूल स्पेशल एजुकेशन में सतारह ईयर्स से, यानी सेवनटीन ईयर्स से टीचिंग जॉब कर रही हूँ। और इस स्कूल इस स्कूल में अ, अपने एम आर बच्चे यानी स्पेशल बच्चे और डेफ बच्चे, दोनों कैटेगरी के बच्चे पढ़ते हैं। और इन बच्चों को, जो डेफ बच्चे हैं, जैसे कि आप अभी पहले देख रहे होंगे, मैं साइन लैंग्वेज में बच्चे को करवा रही थी, ये बच्चा डेफ है और इन बच्चों को साइन लैंग्वेज में ही पढ़ाया जाता है। इन बच्चों की क्लासेस जैसे नॉर्मल बच्चों की क्लासेस होती है वैसी होती है। जैसे एल के जी से लेके प्लस टू तक इनकी क्लासेस बिल्कुल चलती है उसी तरह ही जिस तरह एक नॉर्मल बच्चों की चलती है। इनके बोर्ड के पेपर भी होते हैं, जैसे फिफ्थ, एट्थ, टेंथ के बोर्ड के पेपर होते हैं बच्चों के, और ये उसी तरह ही रेगुलर ही बच्चे स्कूल आते हैं और जाते हैं और पढ़ाई इनकी बिल्कुल प्रॉपर होती है। यहाँ पे डेफ बच्चों के लिए स्पेशल एजुकेटर जो एच आई के टीचर हैं वो रखे गए हैं। और जो स्पेशल बच्चे हैं, जैसे कि हमारे यहाँ पर स्पेशल बच्चे भी हैं मेरे पास, जिन्हें एम आर बच्चे बोलते हैं, वो कैट एम आर कैटेगरी में आते हैं बच्चे, और उन्हें स्पेशल बच्चों को उनके हिसाब से, मतलब उनके कैटेगरी के हिसाब से ही उन्हें आगे एजुकेशन दी जाती है। जैसे कि कोई बच्चा हमारे पास आता है यहाँ पे एडमिशन के लिए, कई बच्चों को पेंसिल पकड़नी भी नहीं आती है, उनको पेंसिल पकड़ने में पकड़ना सिखाना से लेके उन्हें काउंटिंग, उन्हें अपने मतलब में पढ़ना लिखना, ये सारा एजुकेशन यहाँ पे दिया जाता है। और इस इन बच्चों के लिए वोकेशनल का वर्क भी किया जाता है, जैसे कि स्पेशल बच्चों के लिए बच्चों को हम यहाँ पे सारी चीज़ें मतलब मैं सिखाते हैं, जैसे कि हाँ बट सुई में धागा डालना, बटन लगाना और बच्चों को प्रेस शर्ट प्रेस करना, ताकि ये कल को अपने जोगे मतलब अपने लिए ये काम कर सके। अब इनको शर्ट पहन, बच्चों को जो स्पेशल बच्चे होते हैं इन्हें फीता बांधना भी नहीं आता अपने सूज के, और शर्ट पहनने भी नहीं आती, ये भी यहाँ पे स्कूल में सिखाया जाता है। और जो ये डेफ बच्चे हैं ये हमारी तरह नॉर्मल हैं बच्चे, इन्हें इन इन मतलब जो यहाँ की लड़कियाँ हैं, डेफ लड़कियाँ हैं, लड़के हैं, इन्हें सिलाई से लेके कढ़ाई तक सब सिखाया जाता है। और इसी तरह ये बच्चों की कैटेगरी के हिसाब से ही इन्हें एजुकेशन भी दी जाती है।
मेरा नाम अंजू गुप्ता है, मैं जुबीन गुप्ता की मदर हूँ। मैं मतलब इस मेरा बेटा इस स्कूल में शुरू से ही पढ़ता है, प्ले ग्रुप से। वो ठीक है पढ़ाई में और पहले बहुत सारा कुछ ठीक चल रहा है स्कूल में और प्रॉपर स्टडी कराते हैं सारा कुछ और घर जाके भी रिस्पॉन्स करता है, कुछ ठीक है।
ਮੇਰਾ ਨਾਮ ਸੁਰਿੰਦਰ ਸਿੰਘ, ਪਿੰਡ ਮੰਗਵਾਲ। ਮੇਰੀ ਬੇਟੀ ਇਸ ਸਕੂਲ ਦੇ ਵਿੱਚ ਪੜ੍ਹ ਰਹੀ ਹੈ। ਸਕੂਲ ਦੇ ਵਿੱਚ ਆਉਣ 'ਤੇ ਮੇਰੀ ਬੇਟੀ ਦੀ ਐਕਟੀਵਿਟੀ ਦਾ ਬਹੁਤ ਫਰਕ ਪਿਆ। ਅਸੀਂ ਧੰਨਵਾਦ ਹੈ ਡਾਕਟਰ ਮਾਨ ਜੀ ਦਾ ਅਤੇ ਟੀਚਰ ਸਾਹਿਬਾਨਾਂ ਦਾ, ਜਿਨ੍ਹਾਂ ਨੇ ਮੇਰੀ ਬੇਟੀ ਦੀ ਦੇਖਭਾਲ ਦੇ ਵਿੱਚ ਬਹੁਤ ਸਹਿਯੋਗ ਕਰ ਰਹੇ ਨੇ ਅਤੇ ਐਕਟੀਵਿਟੀ ਦੇ ਵਿੱਚ ਬਹੁਤ ਫਰਕ ਪੈ ਰਿਹਾ ਹੈ, ਗੱਲ ਸਮਝ ਰਹੀ ਹੈ।
ਸਹਿਯੋਗ ਸਕੂਲ ਆਫ ਸਪੈਸ਼ਲ ਐਜੂਕੇਸ਼ਨ ਦੇ ਜ਼ਰੀਏ ਬੱਚਿਆਂ ਨੂੰ, ਉਹ ਸਪੈਸ਼ਲ ਬੱਚਿਆਂ ਨੂੰ ਜਿਹੜੇ ਕਿ ਲੋਕਾਂ ਦੇ ਹਾਸੇ ਦਾ ਪਾਤਰ ਬਣਦੇ ਆ, ਉਹਨਾਂ ਨੂੰ ਆਪਣੇ ਪੈਰਾਂ ਤੇ ਖੜਾ ਹੋਣ ਦੇ ਕਾਬਿਲ ਕੀਤਾ ਜਾ ਰਿਹਾ ਹੈਗਾ। ਚਾਹੇ ਉਹ ਸੁਣ ਨਹੀਂ ਸਕਦੇ, ਚਾਹੇ ਉਹ ਚੱਲ ਨਹੀਂ ਸਕਦੇ, ਚਾਹੇ ਉਹ ਸਮਝ ਨਹੀਂ ਸਕਦੇ, ਸਭ ਨੂੰ ਇਸ ਸਕੂਲ ਦੇ ਵਿੱਚ ਸਿੱਖਿਆ ਦਿੱਤੀ ਜਾਂਦੀ ਹੈ, ਐਜੂਕੇਸ਼ਨ ਦਿੱਤੀ ਜਾਂਦੀ ਹੈ। ਬੱਚੇ ਜਿਹੜੇ ਨੇ ਉਹ ਪਿੰਡਾਂ ਤੋਂ ਆਉਂਦੇ ਨੇ, ਕੋਈ ਸ਼ਹਿਰ ਤੋਂ ਆਏ, ਕੋਈ ਦੂਰ ਤੋਂ ਆਏ ਨੇ, ਸਭ ਨੂੰ ਇੱਥੇ ਆ ਕੇ ਉਹ ਐਜੂਕੇਸ਼ਨ ਦਿੱਤੀ ਜਾਂਦੀ ਹੈ ਜਿਹੜੀ ਕਿ ਉਹਨਾਂ ਦੀ ਜ਼ਿੰਦਗੀ ਵਿੱਚ ਕੰਮ ਆਵੇ। ਅੱਜ ਦੇ ਮਹਾਪੁਰਖ ਪ੍ਰੋਗਰਾਮ ਵਿੱਚ ਮੈਨੂੰ ਮਨੋਜ ਜੋਸ਼ੀ ਅਤੇ ਮੇਰੇ ਕੈਮਰਾ ਪਰਸਨ ਅਸ਼ਵਨੀ ਮਿਨਹਾਸ ਨੂੰ ਦਿਓ ਇਜਾਜ਼ਤ। ਅਗਲੇ ਹਫਤੇ ਹੋਰ ਕਿਸੇ ਮਹਾਪੁਰਖ ਨਾਲ ਤੁਹਾਨੂੰ ਕਰਾਵਾਂਗੇ ਰੂਬਰੂ।